ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਮੇਰੇ ਨਾਲ ਸਰਦਾਰ Mahinga Singh ਜੀ ਤੇ ਉਹਨਾਂ ਦੇ ਵਿਚਾਰ। ਸਵਾਗਤ ਹੈ Mahinga Singh ਜੀ ਪ੍ਰੋਗਰਾਮ ਦੇ ਵਿੱਚ।
Vichar Manch ਦੇ ਮੰਚ ਤੇ Mahinga Singh ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
Thank you ਜੀ। ਤੇ ਲਾਸਟ ਐਪੀਸੋਡ ਦੇ ਵਿੱਚ ਗੱਲ ਕੀਤੀ ਸੀਗੀ ਜੀ ਸੁਪਨਿਆਂ ਦੀ ਤੇ ਉਹ ਸੁਪਨਿਆਂ ਦਾ ਤੁਸੀਂ ਇੰਨਾ ਕੁ ਸੋਹਣਾ ਐਕਸਪਲੇਨ ਕੀਤਾ ਸੀਗਾ ਤੇ ਆਪਣੇ ਬੜੇ ਮਿੱਤਰਾਂ ਦੇ ਤੇ ਕਾਫੀ ਦੋਸਤਾਂ ਦੇ ਕਮੈਂਟ ਆਏ ਆ ਜੀ ਤੇ ਉਹ ਬੜੇ ਸੋਹਣੇ ਕਮੈਂਟ ਲੱਗੇ, ਕਹਿੰਦੇ ਤੁਸੀਂ ਸੁਪਨਿਆਂ ਨੂੰ ਬਹੁਤ ਸੋਹਣਾ ਐਕਸਪਲੇਨ ਕੀਤਾ ਕਿ ਕਈ ਵਾਰ ਸੁਪਨੇ ਨਹੀਂ ਪੂਰੇ ਹੁੰਦੇ ਤੇ ਬੰਦਾ depression 'ਚ ਚਲਾ ਜਾਂਦਾ।
ਜੀ,
ਆਪਾਂ ਉਹਦੇ 'ਚੋਂ ਕਿੱਦਾਂ ਬਾਹਰ ਨਿਕਲ ਸਕਦੇ ਹਾਂ ਤੇ ਤੁਹਾਡੀ ਪਰਿਭਾਸ਼ਾ ਕੀ ਹੈ ਤੁਹਾਡੀ ਨਿਗਾਹ 'ਚ ਉਹਦੀ depression ਦੀ?
ਰੁਪਿੰਦਰ ਜੀ, ਇਕੱਲੇ ਸੁਪਨੇ ਹੀ ਨਹੀਂ depression ਹੋਣ ਦੇ ਕਾਰਨ।
ਹਾਂਜੀ ਹਾਂਜੀ।
ਆਫ ਕੋਰਸ ਜੇ ਸੁਪਨੇ ਇਨਸਾਨ ਦੇ ਪੂਰੇ ਨਹੀਂ ਹੁੰਦੇ ਤਾਂ ਕਿਤੇ ਨਾ ਕਿਤੇ ਇਨਸਾਨ ਨੂੰ ਇਹ ਲੱਗਦਾ ਹੈ ਵੀ ਜੋ ਮੈਂ ਸੋਚਿਆ ਸੀ ਉਹ ਨਹੀਂ ਹੋਇਆ, ਤਾਂ ਉਹ ਨੈਗੇਟਿਵਿਟੀ ਉਹਦੇ ਅੰਦਰ ਘਰ ਕਰ ਜਾਂਦੀ ਹੈ, ਜੋ ਕਿਸੇ ਸਟੇਜ ਤੇ ਜਾ ਕੇ depression ਦਾ ਕਾਰਨ ਬਣਦੀ ਹੈ।
ਹਾਂਜੀ, ਬਿਲਕੁਲ ਜੀ,
ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਾਰਨ ਨੇ, ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ, ਦੁਨੀਆ ਨਾਲ ਵਿਚਰਦੇ ਹਾਂ, ਪਰਿਵਾਰ ਨਾਲ ਵਿਚਰਦੇ ਹਾਂ, ਸਮਾਜ ਨਾਲ ਵਿਚਰਦੇ ਹਾਂ, ਬਹੁਤ ਸਾਰੀਆਂ ਗੱਲਾਂ ਅਸੀਂ ਸੁਣਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਅਸੀਂ ਵੇਖਦੇ ਹਾਂ।
ਹਾਂਜੀ, ਹਾਂ, ਹਾਂਜੀ,
ਅਸੀਂ ਉਹ ਹਰ ਚੀਜ਼ ਜਿਹੜੀ ਅਸੀਂ ਵੇਖਦੇ ਹਾਂ ਜਾਂ ਸੁਣਦੇ ਹਾਂ, ਸਾਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ, ਸਾਡੇ ਇਮੋਸ਼ਨਸ ਨੂੰ ਪ੍ਰਭਾਵਿਤ ਕਰਦੀ ਹੈ, ਅਤੇ ਜੇ ਉਹ ਨੈਗੇਟਿਵ ਹੈ ਤਾਂ ਸਾਡੇ ਸਰੀਰ ਨੂੰ ਵੀ ਪ੍ਰਭਾਵਿਤ ਕਰਦੀ ਹੈ, ਸਾਡੀ ਮੈਂਟਲ ਸਟੇਟਸ ਨੂੰ ਵੀ ਪ੍ਰਭਾਵਿਤ ਕਰਦੀ ਹੈ ਅਤੇ ਉਹ depression ਦਾ ਕਾਰਨ ਬਣਦਾ ਹੈ।
ਬਿਲਕੁਲ ਕਾਰਨ ਬਣਦਾ, ਬਿਲਕੁਲ ਜੀ।
ਜਿੱਥੋਂ ਤੱਕ depression ਦਾ ਸਵਾਲ ਹੈ, ਜੇ ਪਾਰਟਿਕੂਲਰ ਇੱਕ depression ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਰਿਸਰਚਰਸ ਨੇ ਜਿਨ੍ਹਾਂ ਨੇ ਇਹਦੇ ਤੇ ਖੋਜਬੀਨ ਕੀਤੀ ਹੈ।
ਹਾਂਜੀ ਹਾਂਜੀ
ਕੋਈ ਪਾਰਟਿਕੂਲਰ ਟਾਈਪਸ ਆਫ depression ਤਾਂ ਨਹੀਂ ਦੱਸੀ ਕਿਸੇ ਨੇ ਵੀ ਵੀ ਭਾਈ ਇੰਨੀ ਤਰ੍ਹਾਂ ਦੀ depression ਹੁੰਦੀ ਹੈ, ਕਿਉਂਕਿ ਇਹਦੇ 'ਚ ਕੰਟਰਾਡਿਕਟਰੀ ਨੇ ਬਹੁਤ ਸਾਰੀਆਂ ਗੱਲਾਂ।
ਹਾਂਜੀ, ਹੂੰ ਹੂੰ
ਪਰ ਇਸ ਦੇ ਬਾਵਜੂਦ ਜਿੰਨੀ ਵੀ ਰਿਸਰਚ ਹੋਈ ਹੈ ਤੇ ਸਾਰੇ ਜਿਹੜੇ ਵਿਦਵਾਨ ਲੋਕ ਨੇ ਉਹ ਕਹਿੰਦੇ ਨੇ ਵੀ ਇਹਨੂੰ ਐਟਲੀਸਟ ਤਿੰਨ ਕੈਟਾਗਰੀਜ਼ ਤਾਂ ਵੰਡਿਆ ਜਾ ਸਕਦਾ ਵੀ ਇਹ ਲੋਅਰ ਲੈਵਲ ਦੀ depression ਹੈ, ਮੋਡਰੇਟ ਹੈ ਜਾਂ ਸਵੀਅਰ ਹੈ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਸਵੀਅਰ, ਓਕੇ,
ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਆਪਾਂ ਇਗਨੋਰ ਕਰ ਸਕਦੇ ਹਾਂ ਇਹਨੂੰ, ਚੱਲ ਕੋਈ ਗੱਲ ਨਹੀਂ, ਜਾਂ ਇਹਦੇ ਬਾਰੇ ਅਸੀਂ ਸੋਚਣਾ ਸ਼ੁਰੂ ਕਰੀਏ ਵੀ ਜੇ depression ਹੈ ਤੇ ਮੈਂ ਇਹਦੇ ਤੋਂ ਬਾਹਰ ਕਿਵੇਂ ਆਉਣਾ, ਜਾਂ ਅਖੀਰਲੀ ਜਿਹੜੀ ਸਟੇਜ ਹੈ ਵੀ ਜਿਹਦੇ ਬਾਰੇ ਸਾਨੂੰ ਕਿਸੇ ਨਾ ਕਿਸੇ ਟਰੀਟਮੈਂਟ ਦੀ ਲੋੜ ਹੈ, ਚਾਹੇ ਉਹ ਡਾਕਟਰ ਦੇ ਟਰੀਟਮੈਂਟ ਦੀ ਹੈ, ਚਾਹੇ ਉਹ ਕਾਉਂਸਲਰ ਦੀ ਹੈ।
ਹਾਂ, ਹੂੰ ਹੂੰ
ਕਿਉਂਕਿ ਜਿਹੜੀ ਤੀਸਰੀ ਸਟੇਜ ਹੈ ਨਾ, ਤੇ ਉਸ ਤੋਂ ਬਾਅਦ ਜਿਹੜਾ ਲਾਸਟ ਜਿਹੜੀ ਚੀਜ਼ ਬਚਦੀ ਹੈ ਉਹ ਹੈ ਤੁਹਾਨੂੰ ਇਸ ਚੀਜ਼ ਦੇ ਥਾਟਸ ਤੁਹਾਡੇ ਪੈਦਾ ਹੋਣੇ ਵੀ ਮੈਂ ਸੁਸਾਈਡ ਕਰ ਲਵਾਂ, ਆਪਣੀ ਜ਼ਿੰਦਗੀ ਦੀ ਲੀਲਾ ਨੂੰ ਹੀ ਸਮਾਪਤ ਕਰ ਲਵਾਂ, ਜਿਹੜੀ ਕਿ ਬਹੁਤ ਖਤਰਨਾਕ ਸਟੇਜ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਉਸ ਸਟੇਜ ਤੱਕ ਇਹ ਨਹੀਂ ਕਿ ਇਨਸਾਨ ਓਵਰਨਾਈਟ ਪਹੁੰਚ ਜਾਂਦਾ।
ਹਾਂਜੀ
ਜਦੋਂ ਸੁਪਨੇ ਨਹੀਂ ਪੂਰੇ ਹੁੰਦੇ ਤਾਂ ਫਿਰ ਉਹ ਆਪਣੇ ਆਪ ਨੂੰ ਇਨਕੈਪੇਬਲ ਦੇਖਦਾ ਵੀ ਮੇਰੇ ਅੰਦਰ ਉਹ ਕਾਬਲੀਅਤ ਨਹੀਂ ਸੀ ਜਿਹਦੇ ਕਰਕੇ ਸੁਪਨੇ ਪੂਰੇ ਹੋ, ਕਿਉਂਕਿ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਤੁਹਾਡੇ ਆਲੇ ਦੁਆਲੇ ਜਿਹੜੀਆਂ ਘਟ ਰਹੀਆਂ ਹੁੰਦੀਆਂ ਨੇ, ਜਿਹਦਾ ਕਰਕੇ ਸੁਪਨੇ ਹੋ ਸਕਦਾ ਨਾ ਪੂਰੇ ਹੋਏ ਹੋਣ।
ਹਾਂ, ਬਿਲਕੁਲ ਜੀ।
ਜਿਵੇਂ ਹੁੰਦਾ ਨਾ ਕਿ ਗਰੀਫ, ਜੋ ਦੁੱਖ, ਫੋਰ ਐਗਜ਼ਾਮਪਲ ਸਾਡੀ ਜ਼ਿੰਦਗੀ ਦੇ ਵਿੱਚ ਸਾਡਾ ਕਿਸੇ ਬਹੁਤ ਪਿਆਰਾ ਕੋਈ ਸੱਜਣ ਸੀ, ਦੋਸਤ ਸੀ, ਮਿੱਤਰ ਸੀ, ਭੈਣ ਸੀ ਜਾਂ ਭਰਾ ਸੀ, ਜਾਂ ਕੋਈ ਵੀ ਸਾਡਾ ਕੋਈ ਰਿਸ਼ਤੇਦਾਰ ਸੀ ਜਿਹੜਾ ਕੋਈ ਫੌਤ ਹੋ ਗਿਆ, ਮੰਨ ਲਓ ਇਸ ਦੁਨੀਆ ਤੋਂ ਚਲਿਆ ਗਿਆ।
ਹਾਂਜੀ ਹਾਂਜੀ, ਹਾਂ, ਚਲਾ ਗਿਆ।
ਗਰੀਫ ਬਾਰੇ ਨਾ ਬੜਾ ਕਲੀਅਰ ਜਿਹੜੇ ਰਿਸਰਚਰਸ ਲੋਕ ਨੇ ਜਾਂ ਜਿਹੜੇ ਮਨੋਵਿਗਿਆਨੀ ਨੇ, ਉਹਨਾਂ ਨੇ ਉਹਨੂੰ ਪੰਜ ਸਟੇਜਾਂ 'ਚ ਵੰਡਿਆ ਹੋਇਆ ਕਿ ਪੰਜ ਸਟੇਜਿਸ ਨੇ ਜਿਹਦੇ ਵਿੱਚ ਅਸੀਂ ਅਲਟੀਮੇਟਲੀ ਜਾ ਕੇ ਨਾ ਐਕਸੈਪਟ ਕਰਦੇ ਹਾਂ ਵੀ ਹਾਂ ਵੀ ਇਹ ਘਟਨਾ ਮੇਰੇ ਨਾਲ ਹੋ ਚੁੱਕੀ ਹੈ।
ਹਾਂਜੀ,
ਜਿਹਦੀ ਕਿ ਸਭ ਤੋਂ ਜਿਹੜੀ ਪਹਿਲੀ ਸਟੇਜ ਹੈ ਉਹ ਅਸੀਂ ਐਕਸੈਪਟ ਹੀ ਨਹੀਂ ਕਰਦੇ, ਵੀ ਅਸੀਂ ਉਹਨੂੰ ਗੱਲ ਮੰਨਦੇ ਨਹੀਂ, ਡਿਨਾਈਲ ਮੋਡ ਕਹਿ ਦਿੰਦੇ ਉਹਨੂੰ ਅਸੀਂ, ਵੀ ਮੰਨਦੇ ਨਹੀਂ ਵੀ ਮੇਰੇ ਨਾਲ ਹੋ ਗਿਆ।
ਹਾਂ, ਬਿਲਕੁਲ ਜੀ, ਮੈਨੂੰ ਤਾਂ ਕੁਛ ਹੋਇਆ ਹੀ ਨਹੀਂ।
ਸ਼ੌਕ ਇੰਨਾ ਲੱਗ ਜਾਂਦਾ ਵੀ ਹੌਲੀ ਹੌਲੀ ਕਿਤੇ ਜਾ ਕੇ ਨਾ ਅਖੀਰਲੀ ਪੰਜਵੀਂ ਸਟੇਜ ਤੇ ਜਾ ਕੇ ਅਸੀਂ ਮੰਨਦੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੇਕਿਨ depression ਦੇ ਮਾਮਲੇ ਦੇ ਵਿੱਚ ਅਜਿਹਾ ਨਹੀਂ ਹੈ। ਹੁਣ ਫੋਰ ਐਗਜ਼ਾਮਪਲ ਮੈਂ ਤੁਹਾਡੇ ਕੋਲੋਂ ਪੁੱਛਾਂ ਕਿ ਤੁਸੀਂ ਡਿਪਰੈਸ ਹੋ?
ਜੇਕਰ ਮੇਰੇ ਨਾਲ ਤੁਸੀਂ ਇਸ ਗੱਲ ਦਾ ਜ਼ਿਕਰ ਕਰਦੇ ਹੋ, ਮੈਂ ਹੋ ਜਾਂਦਾ ਜੀ। ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ 15 ਤੋਂ 20 ਮਿੰਟ ਦੇ ਵਿੱਚ ਵਿੱਚ ਉਸ ਚੀਜ਼ ਤੋਂ ਨਿਕਲ ਜਾ, ਕਿਉਂਕਿ ਮੈਂ ਨਾ ਫਿਰ ਕੀ ਕਰਦਾ, ਜੇ ਕੱਲ੍ਹ ਨੂੰ ਮੇਰੇ ਕਿਸੇ ਦਿਮਾਗ 'ਤੇ ਕੋਈ ਗੱਲ ਬਹਿ ਗਈ ਤਾਂ ਮੈਂ ਆਪਣੀ ਵਧੀਆ ਗੱਲਾਂ ਅੱਗੇ ਲੈ ਕੇ ਆਉਂਦਾ ਤਿੰਨ ਚਾਰ, ਤਾਂ ਕਿ ਮੇਰੀਆਂ ਉਹ ਬੁਰੀ ਚੀਜ਼ਾਂ ਨੂੰ ਕਵਰ ਕਰ ਲੈਣ। ਤਾਂ ਮੇਰੇ ਇੱਦਾਂ ਮੈਂ ਉਸ ਚੀਜ਼ ਨੂੰ ਇੱਦਾਂ ਸੋਚ ਲੈਂਦਾ।
ਮਾਨ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਪਰ ਕਿਤੇ ਨਾ ਕਿਤੇ ਜੇ ਮੈਂ ਇਹਦੇ ਦੂਸਰੇ ਪੱਖ ਨੂੰ ਧਿਆਨ 'ਚ ਰੱਖ ਕੇ ਗੱਲ ਕਰਾਂ ਤੇ ਮੈਨੂੰ ਇਹ ਲੱਗਦਾ ਵੀ ਤੁਸੀਂ ਇਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰਦੇ ਵੀ ਮੈਂ ਡਿਪਰੈਸ ਹਾਂ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹਾਂਜੀ।
ਲੇਕਿਨ ਤੁਸੀਂ ਡਿਪਰੈਸ ਹੋ, ਇਸ ਦੇ ਬਾਵਜੂਦ ਜਿਹੜੀ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਸਾਡੇ ਬਾਰੇ ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਨਾਲ ਇਹ ਚੀਜ਼ਾਂ ਘਟ ਰਹੀਆਂ ਨੇ।
ਹੂੰ ਹੂੰ, ਹਾਂ,
ਦੇਖੋ, ਜੇ ਮੈਂ ਨਾ ਮੋਟੇ ਤੌਰ ਤੇ ਜੇ ਗੱਲ ਕਰਾਂ, ਜਿਹੜੇ ਡਿਵੈਲਪਡ ਕੰਟਰੀਜ਼ ਨੇ ਤੇ ਦੂਜੇ ਪਾਸੇ ਜਿਹੜੇ ਏਸ਼ੀਅਨ ਕੰਟਰੀਜ਼ ਨੇ, ਏਸ਼ੀਅਨ ਕੰਟਰੀਜ਼ ਦੇ ਵਿੱਚ ਖੂਬੀ ਹੈ ਸਾਡੇ ਜਿਹੜੇ ਅੰਦਰ ਦੀ ਫਰਸਟ੍ਰੇਸ਼ਨ ਕੱਢਣ ਵਾਸਤੇ ਨਾ ਡਿਫਰੈਂਟ ਤਰੀਕੇ ਨੇ।
ਹਾਂਜੀ,
ਹੈ ਤਾਂ ਲਾਈਟਰ ਨੋਟ ਤੇ ਗੱਲਾਂ ਨੇ ਵੀ ਮੰਨ ਲਓ ਅਸੀਂ ਫੋਰ ਐਗਜ਼ਾਮਪਲ ਕੁਝ ਨੈਗੇਟਿਵਿਟੀ ਹੈ ਸਾਡੇ ਕੋਲੇ, ਜਾਂ ਅਸੀਂ ਕਿਸੇ ਵੀ ਤਰ੍ਹਾਂ ਦੇ ਕਲੇਸ਼ ਚੋਂ ਨਿਕਲੇ ਹਾਂ ਜਾਂ ਕਿਸੇ ਤਰ੍ਹਾਂ ਦੇ ਝਗੜੇ ਚੋਂ ਨਿਕਲੇ ਹਾਂ, ਘਰੋਂ ਬਾਹਰ ਨਿਕਲੇ ਹਾਂ, ਜੇ ਮੰਨ ਲਓ ਅਸੀਂ ਸਾਈਕਲ ਤੇ ਹਾਂ, ਸਾਈਕਲ ਦੀ ਘੰਟੀ ਵਜਾ ਵਜਾ ਕੇ ਫਰਸਟ੍ਰੇਸ਼ਨ ਕੱਢ ਲਾਂਗੇ, ਸਾਈਕਲ ਦੇ ਜ਼ੋਰ ਦੇ ਪਹੀਏ ਪੈਡਲ ਮਾਰ ਕੇ ਅਸੀਂ ਫਰਸਟ੍ਰੇਸ਼ਨ ਕੱਢ ਲਾਂਗੇ, ਰਸਤੇ 'ਚ ਪਿਆ ਇੱਕ ਗਾਂ ਬੈਠੀ ਉਹਨੂੰ ਸੋਟੀ ਮਾਰ ਕੇ, ਉਹਨੂੰ ਡੰਡਾ ਮਾਰ ਕੇ, ਉਹਨੂੰ ਵੱਟਾ ਮਾਰ ਕੇ ਆਪਦੀ ਭੜਾਸ ਕੱਢ ਲਾਂਗੇ।
ਹਾਂ, ਕੱਢ ਦਾਂਗੇ, ਬਿਲਕੁਲ। ਹਾਂਜੀ,
ਜੇ ਅਸੀਂ ਕਾਰ 'ਚ ਬੈਠੇ ਹੋਏ ਹਾਂ ਤਾਂ ਕਾਰ ਨੂੰ ਤੇਜ਼ ਭਜਾ ਲਾਂਗੇ, ਹੌਰਨ ਮਾਰ ਮਾਰ ਕੇ ਕੱਢ ਲਾਂਗੇ, ਹੋਰ ਨਹੀਂ ਤਾਂ ਸ਼ੀਸ਼ਾ ਡਾਊਨ ਕਰਕੇ ਕਿਸੇ ਨਾ ਕਿਸੇ ਨੂੰ ਗਾਲ ਕੱਢ ਦਿਆਂਗੇ।
ਬਿਲਕੁਲ ਜੀ, ਬਿਲਕੁਲ। ਹਾਂ, ਗਾਲਾਂ ਕੱਢ, ਬਿਲਕੁਲ, ਇਹ ਆਮ ਹੈ।
ਇਹ ਫਰਸਟ੍ਰੇਸ਼ਨ ਕੱਢਣ ਦੇ ਤਰੀਕੇ ਨੇ।
ਤਰੀਕੇ ਆ, ਬਿਲਕੁਲ।
ਡਿਵੈਲਪਡ ਕੰਟਰੀਜ਼ ਦੇ ਵਿੱਚ ਇਹ ਕੁਝ ਨਹੀਂ ਹੈ।
ਨਹੀਂ ਹੋ ਸਕਦਾ, ਇੱਥੇ ਨਹੀਂ ਹੋ ਸਕਦਾ ਜੀ, ਬਿਲਕੁਲ ਨਹੀਂ ਕਰ ਸਕਦਾ।
ਨਾ ਤੁਸੀਂ ਗੱਡੀ ਨਹੀਂ ਭਜਾ ਸਕਦੇ, ਹੌਰਨ ਨਹੀਂ ਮਾਰ ਸਕਦੇ, ਕਿਸੇ ਨੂੰ ਗਾਲ ਨਹੀਂ ਕੱਢ ਸਕਦੇ, ਸ਼ਾਊਟ ਨਹੀਂ ਕਰ ਸਕਦੇ, ਉਹ ਸਾਰਾ ਕੁਝ ਸਾਡਾ ਅੰਦਰ ਪਾਈਲ ਅਪ ਹੋ ਰਿਹਾ, ਠੀਕ ਹੈ ਨਾ?
ਨਹੀਂ, ਹਾਂਜੀ, ਨਹੀਂ, ਹਾਂ, ਬਿਲਕੁਲ ਜੀ, ਬਿਲਕੁਲ।
ਤੇ ਹੁੰਦਾ ਕੀ ਹੈ ਕਿ ਹੁਣ ਡਿਪਰੈਸਡ ਬੰਦਾ ਹੈ ਜਿਹੜਾ, ਉਹਦੇ ਬਾਰੇ ਕੋਈ ਫਿਕਸ ਥਿਊਰੀ ਨਹੀਂ ਹੈ।
ਹਾਂ,
ਹੁਣ ਡਿਪਰੈਸਡ ਬੰਦਾ ਹੋ ਸਕਦਾ ਬਹੁਤ ਜ਼ਿਆਦਾ ਭੁੱਖ ਲੱਗਣ ਲੱਗ ਜੇ ਉਹਨੂੰ, ਹੋ ਸਕਦਾ ਉਹਨੂੰ ਬਿਲਕੁਲ ਹੀ ਭੁੱਖ ਲੱਗਣੀ ਬੰਦ ਹੋ ਜੇ।
ਹਾਂਜੀ, ਹਾਂ,
ਡਿਪਰੈਸਡ ਬੰਦਾ ਹੋ ਸਕਦਾ ਬਹੁਤ ਜ਼ਿਆਦਾ ਸੌਣ ਲੱਗ ਜੇ, ਹੋ ਸਕਦਾ ਉਹਦੀ ਬਿਲਕੁਲ ਹੀ ਨੀਂਦ ਖਤਮ ਹੋ ਜੇ।
ਹਾਂ, ਬਿਲਕੁਲ,
ਡਿਪਰੈਸ ਬੰਦਾ ਹੋ ਸਕਦਾ ਬਹੁਤ ਜ਼ਿਆਦਾ ਬੋਲਣ ਲੱਗ ਜੇ, ਡਿਪਰੈਸ ਬੰਦਾ ਹੋ ਸਕਦਾ ਬਿਲਕੁਲ ਹੀ ਖਾਮੋਸ਼ ਹੋ ਜੇ।
ਹਾਂ,
ਸੋ ਕੋਈ ਫਿਕਸ ਥਿਊਰੀ ਨਹੀਂ ਹੈ ਵੀ depression ਹੈ ਕੀ। ਲੇਕਿਨ ਚੰਗੀ ਗੱਲ ਇਹ ਹੈ ਕਿ ਜਿਹੜੇ ਇਸ ਫੀਲਡ ਨਾਲ ਜੁੜੇ ਹੋਏ ਨੇ ਜਾਂ ਜਿਨ੍ਹਾਂ ਨੇ ਰਿਸਰਚ ਕੀਤੀ ਹੈ ਜਾਂ ਜਿਨ੍ਹਾਂ ਨੇ ਖੁਦ ਇਹ ਚੀਜ਼ਾਂ ਫੇਸ ਕੀਤੀਆਂ ਨੇ, ਉਹਨਾਂ ਨੇ ਕੁਝ ਅਜਿਹੀਆਂ ਚੀਜ਼ਾਂ ਬਣਾ ਦਿੱਤੀਆਂ, ਕੁਝ ਫਰੇਮਵਰਕ ਅਜਿਹੇ ਬਣਾ ਦਿੱਤੇ ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਤਾਂ ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਦੋਸਤ, ਮਿੱਤਰ, ਸੱਜਣ ਸੁਣ ਰਹੇ ਨੇ ਸਾਡੀ ਗੱਲ ਨੂੰ, ਉਹ ਐਟਲੀਸਟ ਦੋ ਵੈਬਸਾਈਟ ਤੇ ਜ਼ਰੂਰ ਜਾਣ, ਉਹਦੇ ਤੇ ਕਲਿੱਕ ਜ਼ਰੂਰ ਕਰਨ।
ਹਾਂਜੀ। ਹਾਂਜੀ।
ਇੱਕ ਹੈ ਬਿਯੋਂਡ ਬਲੂ, beyondblue.com, ਤੇ ਦੂਸਰੀ ਹੈ RUOK।
ਬਿਯੋਂਡ ਵਿਊ, ਹਾਂਜੀ। Okay.
RUOK website ਜਿਹੜੀ ਹੈ, ਉਹ ਸਾਨੂੰ ਇਹ ਦੱਸਦੀ ਹੈ ਕਿ ਤੁਸੀਂ ਤੁਰ ਰਹੇ ਹੋ ਸੜਕ ਤੇ, ਬੈਠੇ ਹੋ ਗੱਡੀ 'ਚ, ਬੈਠੇ ਹੋ ਬੱਸ 'ਚ, ਕਿਤੇ ਵੀ ਤੁਹਾਨੂੰ ਕੋਈ ਅਜਿਹਾ ਇਨਸਾਨ ਮਿਲਦਾ ਜਿਹੜਾ ਸਾਇਲੈਂਟ ਤੁਹਾਨੂੰ ਲੱਗ ਰਿਹਾ ਵੀ ਇਹ ਬੋਲ ਨਹੀਂ ਰਿਹਾ ਕੁਝ ਵੀ, ਉਹਦੇ ਨੇੜੇ ਜਾ ਕੇ ਪੁੱਛ ਲਓ, "Are you okay?"
ਹਾਂ। ਹਾਂ। ਹਾਂ।
ਹੋ ਸਕਦਾ ਉਹਦੇ ਅੰਦਰ ਬਹੁਤ ਕੁਝ ਅਜਿਹਾ ਪਿਆ ਹੋਵੇ ਜੋ ਉਹਨੂੰ ਤੰਗ ਕਰ ਰਿਹਾ, ਇੱਕ ਵੈਲਕੈਨੋ, ਇੱਕ ਜਵਾਲਾਮੁਖੀ ਦੇ ਅੰਦਰ ਜੋ ਫਟਣ ਦੀ ਤਾਂਘ 'ਚ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਹਾਂ।
ਜਦੋਂ ਤੁਸੀਂ ਉਹਨੂੰ ਕਹੋਗੇ "Are you okay?" ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਹੋ ਸਕਦਾ ਉਹਦੇ ਅੰਦਰ ਬਹੁਤ ਕੁਝ ਅਜਿਹਾ ਨਿਕਲ ਆਵੇ ਜਿਹੜਾ ਉਹਨੂੰ ਹਲਕਾ ਕਰ ਦੇ।
ਬਿਲਕੁਲ, ਬਹੁਤ ਸੋਹਣੀ ਗੱਲ ਹੈ ਜੀ।
ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਭਾਸ਼ਾ ਹੈ ਨਾ ਜਿਹੜੀ ਖਾਮੋਸ਼ੀ, ਉਹ ਸਭ ਤੋਂ ਖਤਰਨਾਕ ਭਾਸ਼ਾ ਹੈ।
ਹੂੰ। ਹਾਂ।
ਇਸ ਵਿਸ਼ੇ ਤੇ ਕਿਸੇ ਕਿਸੇ ਦਿਨ ਫੇਰ ਆਪਾਂ ਗੱਲ ਕਰਾਂਗੇ ਵੀ ਭਾਸ਼ਾ ਕਿਹੜੀ ਲਾਹੇਵੰਦ ਹੈ, ਕਿਹੜੀ ਨਾ ਲਾਹੇਵੰਦ ਹੈ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਲਾਹੇਵੰਦ।
ਲੇਕਿਨ ਦੂਸਰੀ ਵੈਬਸਾਈਟ ਦੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਉਹ ਹੈ beyond blue.
Beyond blue.
Beyond blue ਤੇ ਨਾ ਇੱਕ ਬਹੁਤ ਸੋਹਣਾ ਫਾਰਮੂਲਾ ਪਿਆ ਹੈ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ, ਸਾਡੇ ਦਰਸ਼ਕ ਹੁਣੇ ਬੈਠੇ ਕਲਿੱਕ ਕਰਕੇ ਨਾ ਚੈੱਕ ਕਰ ਸਕਦੇ ਨੇ ਕਿ ਬਿਯੋਂਡ ਬਲੂ ਦੇ ਵਿੱਚ ਨਾ ਇੱਕ ਲਿੰਕ ਹੈ K10 test, K for kite 10 K10 test.
ਹਾਂਜੀ। okay. ਹਾਂਜੀ, ਹਾਂਜੀ। Okay.
ਉਹ ਐਡਾ ਕੁ ਵਧੀਆ ਹੈ, ਉਹ ਤੁਹਾਡੇ ਨਾ ਪਿਛਲੇ 4 ਹਫ਼ਤਿਆਂ ਦੀ ਜਿਹੜੀ ਤੁਸੀਂ ਕਿਸ ਤਰ੍ਹਾਂ ਜ਼ਿੰਦਗੀ ਕੱਟੀ ਹੈ, ਸਿਰਫ 4 ਹਫ਼ਤਿਆਂ ਦੀ, ਉਹਦੇ ਬਾਰੇ ਕੁਝ ਕੁਐਸਚਨਸ ਫਰੇਮ ਕੀਤੇ ਹੋਏ ਨੇ।
ਹੂੰ ਹੂੰ। ਹਾਂਜੀ। ਓਕੇ।
ਉਹ ਤੁਸੀਂ ਇਮਾਨਦਾਰੀ ਨਾਲ, ਕਿਉਂਕਿ ਤੁਸੀਂ ਖੁਦ ਨੂੰ ਟੈਸਟ ਕਰ ਰਹੇ ਹੋ, ਤੁਹਾਨੂੰ ਕੋਈ ਹੋਰ ਬੰਦਾ ਨਹੀਂ ਟੈਸਟ ਕਰ ਰਿਹਾ, ਤੁਸੀਂ ਉਹ ਇਮਾਨਦਾਰੀ ਨਾਲ 10-12 ਕੁਐਸਚਨ, 5 ਮਿੰਟ ਲੱਗਣਗੇ, ਤੁਸੀਂ ਕੁਐਸਚਨਸ ਜਵਾਬ ਦਿਓਗੇ ਨਾ, ਤੇ ਐਂਡ ਤੇ ਰਿਜ਼ਲਟ ਸਾਹਮਣੇ ਆ ਜਾਂਦਾ ਹੈ ਵੀ ਤੁਸੀਂ ਕਿੰਨੇ ਕੁ ਡਿਪਰੈਸ ਹੋ।
ਹਾਂ। ਹਾਂ। ਹਾਂਜੀ। ਬਹੁਤ ਸੋਹਣੀ ਗੱਲ ਦੱਸੀ ਹੈ ਜੀ, ਬਹੁਤ, ਬਿਲਕੁਲ।
ਕੀ ਤੁਹਾਨੂੰ ਖੁਦ ਨੂੰ ਹੀ depression ਚੋਂ ਬਾਹਰ ਆ ਸਕਦੇ ਹੋ, ਜਾਂ ਤੁਹਾਨੂੰ ਕਿਸੇ ਕਾਉਂਸਲਰ ਦੀ ਲੋੜ ਹੈ, ਜਾਂ ਤੁਹਾਨੂੰ ਕਿਸੇ ਡਾਕਟਰ ਦੀ ਲੋੜ ਹੈ?
ਹਾਂਜੀ। ਹਾਂ।
ਉਹ ਇੱਕ ਬਹੁਤ ਵਧੀਆ ਚੀਜ਼ ਹੈ। ਸੋ depression ਹੋਣਾ ਸੁਭਾਵਿਕ ਹੈ, ਖਾਸ ਤੌਰ ਤੇ ਜਦੋਂ ਅਸੀਂ ਇੱਕ ਸੰਘਰਸ਼ੀਲ ਲਾਈਫ ਜੀ ਰਹੇ ਹੁੰਦੇ ਹਾਂ, ਚਾਹੇ ਅਸੀਂ ਸਮਾਜਿਕ ਲਾਈਫ ਜੀ ਰਹੇ ਹੁੰਦੇ ਹਾਂ, ਚਾਹੇ ਇੱਕ ਅਰਥਚਾਰੇ ਦੇ ਵਿੱਚ ਉਲਝੇ ਹੋਏ ਲੋਕ ਹੁੰਦੇ ਹਾਂ, ਇਹ ਸੁਭਾਵਿਕ ਹੈ, depression ਆ ਜਾਂਦੀ ਹੈ।
ਹਾਂ।
ਪਰ ਇਹਦੇ ਨਾਲ ਫਾਈਟ ਕਿਵੇਂ ਕਰਨਾ ਹੈ? ਕਿਉਂਕਿ ਸਾਨੂੰ ਖੁਦ ਨੂੰ ਸਮਝ ਨਹੀਂ ਹੈ ਕਿ ਅਸੀਂ depression 'ਚ ਹਾਂ ਜਾਂ ਨਹੀਂ ਹਾਂ।
ਹਾਂ।
ਉਹ K10 ਜਿਹੜਾ ਟੈਸਟ ਹੈ, ਉਹਨੂੰ ਕਰੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕਿੰਨੇ ਕੁ ਡਿਪਰੈਸ ਹੋ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਤੁਹਾਨੂੰ ਰਸਤਾ ਤੁਹਾਨੂੰ ਚਾਹੀਦਾ ਹੈ, ਉਸ ਰਸਤੇ ਤੇ ਤੁਰੋ ਤੇ ਅਲਟੀਮੇਟਲੀ ਤੁਸੀਂ depression 'ਚ ਬਾਹਰ ਆ ਜਾਓਗੇ। ਸੋ ਇਹਦੇ ਤੋਂ ਬਾਹਰ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਹੈ ਤਾਂ ਮੈਂਟਲ ਸਟੇਟਸ, ਸਾਡੀ ਮੈਂਟਲ ਹੈਲਥ ਹੈ, ਪਰ ਮੈਂਟਲ ਦਿਮਾਗ ਜਿਹੜਾ ਸਾਡਾ ਪੂਰੀ ਦੀ ਪੂਰੀ ਬਾਡੀ ਨੂੰ ਕੰਟਰੋਲ ਕਰਦਾ ਹੈ ਤੇ ਸਾਡੇ ਫਿਜ਼ੀਕਲ ਹੈਲਥ ਦੇ ਉੱਤੇ ਬਹੁਤ ਵੱਡਾ ਅਸਰ ਪਾਉਂਦਾ ਹੈ।
ਹੂੰ ਹੂੰ। ਹਾਂਜੀ।
ਲੇਕਿਨ ਜਦੋਂ ਸਾਡੇ ਫਿਜ਼ੀਕਲ ਹੈਲਥ ਦੇ ਉੱਤੇ ਅਸਰ ਪੈਂਦਾ ਹੈ, ਉਹ ਸਾਡਾ ਇਕੱਲਿਆਂ ਤੇ ਨਹੀਂ ਹੈ, ਪੂਰੇ ਦਾ ਪੂਰਾ ਪਰਿਵਾਰ ਇਨਵੋਲਵ ਹੋ ਜਾਂਦਾ ਹੈ।
ਹਾਂਜੀ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਸਾਡਾ ਕੰਮ ਕਰਨ ਦਾ ਤਰੀਕਾ ਬਦਲ ਜਾਂਦਾ ਹੈ, ਸਾਡੀਆਂ ਲੋੜਾਂ ਬਦਲ ਜਾਂਦੀਆਂ ਨੇ, ਸਾਡੀਆਂ ਇੱਛਾਵਾਂ ਬਦਲ ਜਾਂਦੀਆਂ ਨੇ, ਸਾਨੂੰ ਅਸੀਂ ਘਰ 'ਚ ਖਿਝੇ ਖਿਝੇ ਜਿਹੇ ਰਹਿੰਦੇ ਹਾਂ, ਉਹ ਸਾਰੀਆਂ ਚੀਜ਼ਾਂ ਸਾਡੇ 'ਚ ਪੈਦਾ ਹੋ ਜਾਂਦੀਆਂ ਨੇ।
ਹਾਂ। ਬਹੁਤ ਫ਼ਰਕ, ਬਿਲਕੁਲ ਜੀ।
2 ਕੁ ਮਿੰਟ ਪਹਿਲਾਂ ਜਦੋਂ ਤੁਸੀਂ ਕਹਿ ਰਹੇ ਸੀ ਕਿ ਮੈਂ ਇਸ ਤਰੀਕੇ ਨਾਲ ਕਮ ਆਊਟ ਹੋ ਜਾਣਾ ਕਿ ਜਲਦੀ ਮੈਂ ਬਾਹਰ ਆ ਜਾਣਾ, ਜਾਂ ਹਮੇਸ਼ਾ ਜਿੰਨਾ ਕਿ ਮੈਂ ਤੁਹਾਨੂੰ ਜਾਣਦਾ ਤੁਸੀਂ ਹੱਸਦੇ ਰਹਿੰਦੇ ਹੋ, ਪਰ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਬਹੁਤ ਕੁਝ ਛੁਪਾ ਰਿਹਾ ਇਨਸਾਨ।
ਹਾਂ। ਹਾਂਜੀ। ਹਾਂ।
ਇਹ ਹੋ ਸਕਦਾ ਤੁਹਾਨੂੰ ਖੁਦ ਨੂੰ ਨਾ ਪਤਾ ਹੋਵੇ।
तुम जो इतना मुस्कुरा रहे हो, क्या गम है जो छुपा रहे हो।
ਗਮ ਹੈ ਜੋ ਛੁਪਾ ਰਹੇ ਹੋ।
क्या बात।
ਤੁਸੀਂ ਖੁਦ ਕਹਿ ਦਿੱਤਾ, ਬਹੁਤ ਖੂਬ ਕਿਹਾ ਹੈ ਕਿ ਮੈਂ ਤੁਹਾਨੂੰ ਵੀ ਸੁਜੈਸਟ ਕਰੂੰਗਾ, ਸਾਰੇ ਦਰਸ਼ਕਾਂ ਨੂੰ ਵੀ ਸੁਜੈਸਟ ਕਰੂੰਗਾ ਕਿ K10 test ਜਿਹੜਾ ਜ਼ਰੂਰ ਕਰੋ, ਉਹਦੇ ਨਾਲ ਤੁਹਾਨੂੰ ਪਤਾ ਲੱਗੂਗਾ।
ਹਾਂਜੀ। ਹਾਂਜੀ। ਜ਼ਰੂਰ ਕਰੋ। ਹਾਂਜੀ।
ਇਮਾਨਦਾਰੀ ਨਾਲ ਕਰਿਆ ਜੇ ਵੀ ਅਸੀਂ ਕਿੱਥੇ ਕੁ ਖੜੇ ਹਾਂ।
ਹਾਂ। ਓਕੇ।
ਜੇ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਤੁਹਾਨੂੰ ਘੱਟੋ ਘੱਟ ਆਪਣੇ ਆਪ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਦੀ ਲੋੜ ਹੈ ਸਾਡੀ ਮੈਂਟਲ ਹੈਲਥ ਵਾਸਤੇ, ਉਹਦੇ ਬਾਰੇ ਜ਼ਰੂਰ ਪਤਾ ਲੱਗੂਗਾ।
ਬਿਲਕੁਲ ਜੀ, ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਅਸੀਂ, ਤੇ ਇਹਦੇ ਨਾਲ ਹੀ ਅਸੀਂ ਇਜਾਜ਼ਤ ਚਾਹਾਂਗੇ ਜੀ। ਤੁਹਾਡਾ ਸਿਰਫ ਤੁਹਾਡੇ ਲਈ Vichar Manch। Thank you ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।